ਕਿਤੇ ਐਸਾ ਐਸੀਆਂ ਦੇ ਤਰ੍ਹਾਂ ਤੇ ਧਰਨੇ ਲੱਗ ਰਹੇ ਆ ਉਹ ਧਰਨੇ ਭਰਾਵੋ ਇਸ ਗੱਲ ਲਈ ਆ ਕਿ ਅੱਜ ਲੋਕ ਸਭਾ ਦੇ ਵਿੱਚ ਸੋਧ ਬਿੱਲ 2025 ਉਹ ਪਾਸ ਹੋਣ ਜਾ ਰਿਹਾ ਇਸ ਕਰਕੇ ਆਪਣੀ ਪੂਰਜੋਰੇ ਮੰਗ ਆ ਕਿ ਲੋਕ ਸਭਾ ਦੇ ਵਿੱਚ ਉਸ ਨੂੰ ਪਾਸ ਨਾ ਕੀਤਾ ਜਾਵੇ ਜਾਵੇਂ ਉਸ ਨੂੰ ਲੋਕ ਸਭਾ ਦੇ ਵਿੱਚ ਇਸ ਐਕਟ ਦਾ ਬਿਜਲੀ ਐਕਟ ਸੋਧ ਬਿੱਲ 2025 ਦਾ ਮਤਾ ਨਾ ਰੱਖਿਆ ਜਾਵੇ ਤੇ ਦੂਜੇ ਸਾਥੀਸ ਬਹੁਤ ਕੁਝ ਦੱਸ ਕੇ ਗਏ ਆ ਸਭ ਤੋਂ ਪਹਿਲਾਂ ਇਹਨਾਂ ਨੇ 2003 ਦੇ ਵਿੱਚ ਇਹ ਜਿਹੜਾ ਪ੍ਰਾਈਵੇਟੇਸ਼ਨ ਵਾਲਾ ਬਿੱਲ ਸੀ ਉਹ ਲੈ ਕੇ ਆਏ ਸੀ ਤੁਹਾਡੇ ਲੋਕਾਂ ਦੀ ਲੜਾਈ ਸਦਕਾ ਇਥੋਂ ਦੇ ਮਲਾਜ਼ਮਾਂ ਦੀ ਲੜਾਈ ਸਦਕਾ 2003 ਤੋਂ ਲੈ ਕੇ 2010 ਤੱਕ ਲੋਕਾਂ ਨੇ ਲੜਾਈ ਲੜੀ ਤੇ ਪਰ ਐਂਡ ਤੇ ਆ ਕੇ ਇਹਨਾਂ ਨੇ ਪੰਜਾਬ ਰਾਜ ਬਿਜਲੀ ਬੋਰਡ ਨੂੰ ਭੰਗ ਕਰਕੇ ਪੀਐਸਪੀਸੀਐਲ ਜਿਹੜਾ ਬਣਾਇਆ ਉਹ ਬਿਜਲੀ ਬੋਰਡ ਨੂੰ ਭੰਗ ਕਰਕੇ ਇੱਕ ਕਾਰਪੋਰੇਸ਼ਨ ਬਣਾ ਲਿਆ ਅਪ੍ਰੈਲ 2010 ਨੂੰ ਬਿਜਲੀ ਬੋਰਡ ਨੂੰ ਭੰਗ ਕਰਕੇ ਤੇ ਕਾਰਪੋਰੇਸ਼ਨ ਚ ਇਹਨੂੰ ਬਦਲਤਾ ਤੇ ਉਸ ਤੋਂ ਬਾਅਦ ਕਾਰਪੋਰੇਸ਼ਨ ਨੂੰ ਭੰਗ ਕਰਨ ਦੇ ਜਿਹੜੀ ਉਸ ਦਿਨ ਤੋਂ ਹਾ ਹਿੱਦੇ ਨੇ ਜਿਹੜੇ ਵਰਤਰੀਆ ਸਰਕਾਰੋਂ ਕੋਈ ਵੀ ਹੋਵੇ ਭਾਵੇਂ ਬੁੱਧਵਾਤ ਤੱਕਰ ਮੋਦੀ ਦੀ ਸਰਕਾਰੇ ਆ ਰਹੀ ਹੈ ਪਰ ਇੱਕ ਗੱਲ ਪੱਕੀ ਹੈ ਕਿ ਮੋਦੀ ਸਰਕਾਰ 9 ਦਸੰਬਰ 2020 ਨੂੰ ਜਦੋਂ ਸੰਯੁਕਤ ਮੋਰਚੇ ਦੇ ਨਾਂ ਥੱਲੇ ਦਿੱਲੀ ਕਸਾਲ ਤੇ ਵੱਧ ਸਮੇਂ ਲਈ ਧਰਨਾ ਲੱਗਿਆ ਸੀ ਤਾਂ ਅੱਜ ਆੜੀ ਲੋਕ ਸਭਾ ਦੇ ਵਿੱਚ ਇਹ ਇਸ ਗੱਲ ਲਈ ਮੰਨ ਕੇ ਗਿਆ ਸੀ ਕਿ ਅਸੀਂ ਇਸ ਐਕਟ ਨੂੰ ਲਾਗੂ ਨਹੀਂ ਕਰਾਂਗੇ ਪਰ ਅੱਜ ਉਹੀ ਮੋਤੀ ਉਹੀ ਮੋਤੀ ਦੀ ਸਰਕਾਰ ਅੱਜ ਠੁੱਕ ਕੇ ਚੱਟ ਰਹੀ ਹੈ ਤੇ ਉਹੀ ਐਕਟ ਜਿਹੜਾ ਇਹ ਅੱਜ ਲਾਗੂ ਕਰ ਰਹੀ ਆ ਤੇ ਇਸ ਲਈ ਇਕੱਲਾ ਚਿਪੜਾ ਦਾ ਮਾਮਲਾ ਨਹੀਂ ਮੀਟਰ ਵਾਲਾ ਇੱਥੋਂ ਦਾ ਜਿਹੜਾ ਇਹ ਕਾਰਪੋਰੇਸ਼ਨ ਵੀ ਹੈਗੀ ਇਹਨੂੰ ਵੀ ਭੰਗ ਕਰਕੇ ਕਾਰਪੋਰੇਟ ਕੰਪਨੀਆਂ ਦੇ ਅਧੀਨ ਆ ਜਿਹੜਾ ਇਹਨੂੰ ਦੇਣ ਜਾ ਰਹੇ ਆ ਤੇ ਹੋਰ ਵੱਡੀ ਗੱਲ ਸਾਡੇ ਪੰਜਾਬ ਸਰਕਾਰ ਦੇ ਲਈ ਇਹ ਪੰਜਾਬ ਸਰਕਾਰ ਦਾ ਆਧਾਰ ਹੈ ਤੇ ਜੇ ਲੋਕ ਸਭਾ ਦੇ ਵਿੱਚ ਪਾਸ ਹੁੰਦਾ ਕਿ ਇਹਨਾਂ ਆਧਾਰਿਆਂ ਨੂੰ ਭੰਗ ਕਰ ਦਿਓ ਤਾਂ ਫਿਰ ਇਹ ਸਿੱਧਾ ਸੈਂਟਰ ਕੋਲੇ ਚਲਾ ਜਾਊਗਾ ਤੇ ਇਸ ਨੂੰ ਠੇਕੇ ਤੇ ਸੈਂਟਰ ਨੇ ਦੇਣਾ ਉਹ ਕਿਹੜੀ ਅਵਾਨੀ ਨੂੰ ਦੰਦਿਆ ਅਡਾਨੀ ਨੂੰ ਦੰਦਿਆ ਟਾਡੇ ਨੂੰ ਦੰਦਿਆ ਬਿਰਲੇ ਨੂੰ ਦੰਦਿਆ ਕਿਹੜੀ ਕੰਪਨੀਆਂ ਜਿਹਨੂੰ ਜਿਹੜੀ ਵੱਧ ਉਹਨਾਂ ਨੂੰ ਮੁਨਾਫਾ ਦੇਊਗੀ ਥੋੜੀ ਸਰਕਾਰ ਨੂੰ ਵੱਧ ਕਫੇ ਦੇਊਗੀ ਪੈਸਿਆਂ ਦੇ ਟੇਬਲ ਥੱਲੇ ਦੀ ਇਹ ਜਿਹੜਾ ਬਿਜਲੀ ਬੋਰਡ ਦਾ ਸਾਡਾ ਅਜਾਦਾਰਾ ਇਹ ਉਹਨਾਂ ਦੇ ਖਾਤੇ 'ਚ ਚਲਾ ਜਾਊਗਾ ਸੈਂਟਰ ਦੇ ਇਸ ਕਰਕੇ ਸਰਕਾਰ ਨੂੰ ਵੀ ਇਸ ਗੱਲ ਲਈ ਸਮਝ ਲੈਣਾ ਚਾਹੀਦਾ ਕਿ ਇਹ ਧਾਰਾ ਨਾ ਸੈਂਟਰ ਸਰਕਾਰ ਨੇ ਬਣਾਇਆ ਹੈ ਤੇ ਨਾ ਪੰਜਾਬ ਸਰਕਾਰ ਨੇ ਬਣਾਇਆ ਇੱਥੇ ਸਾਥੀ ਦੱਸ ਕੇ ਵੀ ਗਿਆ ਕਿ ਲੋਕਾਂ ਨੇ ਪਿੰਡਾਂ ਦੀਆਂ ਸ਼ਾਮਲਾੜ ਜ਼ਮੀਨਾਂ ਨੂੰ ਇਹਨਾਂ ਅਦਾਰਿਆਂ ਵਾਸਤੇ ਦਿੱਤਾ ਤੇ ਇਹ ਚਾਰਪਾ ਖਰਪਾ ਰੁਪਏ ਦਾ ਜਿਹੜਾ ਸਟਰਕਚਰ ਉਸ ਰਿਹਾ ਵਿਆ ਤੇ ਇੱਥੋਂ ਹਜ਼ਾਰਾਂ ਹੀ ਮੁਲਾਜ਼ਮਾਂ ਨੇ ਆਪਣੀਆਂ ਜ਼ਿੰਦਗੀਆਂ ਨੇ ਜਿਹੜੀਆਂ ਕੁਰਬਾਨ ਕੀਤੀਆਂ ਨੇ ਬਿਜਲੀ ਨਾਲ ਬਥੇਰੇ ਮੁਲਾਜ਼ਮਾਂ ਜਿਹੜੇ ਉਹ ਸ਼ਹੀਦ ਵੀ ਹੋਏ ਸਾਡੇ ਸਾਥੀ ਤੇ ਕਿਸਾਨ ਬਥੇਰੇ ਇਹਦੇ ਨਾਲ ਮਰੇ ਆ ਸਾਡੇ ਸਾਥੀ ਤੇ ਅੱਜ ਫਿਰ ਪੰਜਾਬ ਸਰਕਾਰ ਦਾ ਸੈਂਟਰ ਸਰਕਾਰ ਇਸ ਦੀ ਮਾਲਕ ਕਿਵੇਂ ਬਣ ਗਈ ਜ਼ਮੀਨ ਸਾਡੀ ਲੋਕ ਸਾਡੇ ਤੈਨੂੰ ਵਰਤਣ ਵਾਲੇ ਅਸੀਂ ਲੋਕ ਆ ਤਾਂ ਸਰਕਾਰ ਇਹਦੀ ਮਾਲਕ ਕਿਵੇਂ ਬਣਦੀ ਆ ਇਹ ਬਹੁਤ ਵੱਡਾ ਸਾਡੇ ਲੋਕਾਂ ਨਾਲ ਇੱਕ ਘਪਲਾ ਤੇ ਲੋਕਾਂ ਦੇ ਵੱਡਾ ਹਮਲਾ ਭਾਵੇਂ ਸਾਨੂੰ ਅੱਜ ਸਮਝੇ ਇਸ ਗੱਲ ਦੀ ਘਾਟ ਆ ਵੀ ਸਾਨੇ ਕੀ ਲੈਣਾ ਯਾਰ ਇਹ ਤਾਂ ਸਰਕਾਰੀ ਮਾਲ ਆ ਕਿਸੇ ਸਰਕਾਰੀ ਦਾ ਮਾਲ ਨਹੀਂ ਹੈਗਾ ਸਾਡੇ ਬਾਬੇ ਦਾਦਿਆਂ ਨੇ ਆਪਣੀਆਂ ਜ਼ਮੀਨਾਂ ਦਿੱਤੀਆਂ ਤੇ ਜੇ ਕਿਸੇ ਤੋਂ ਇਹਨਾਂ ਨੇ ਖਰੀទੀਆਂ ਵੀ ਉਹਨਾਂ ਲੋਕਾਂ ਨੂੰ ਵੀ ਕੌਟੀਆਂ ਦੇ ਭਾਅ ਇਹਨਾਂ ਨੇ ਖਰੀទੀਆਂ ਨੇ ਤੇ ਉਦੋਂ ਉਹਨਾਂ ਨੇ ਵਾਅਦੇ ਕੀਤੇ ਆ ਸਮਝੌਤੇ ਕੀਤੇ ਆ ਪੰਚਾਇਤਾਂ ਦੇ ਨਾਲ ਕਿ ਅਸੀਂ 3% ਤੋਂ ਵੱਧ ਤੁਹਾਡੇ ਤੋਂ ਲਗਾਨ ਨਹੀਂ ਲਵਾਂਗੇ ਤੇ ਅੱਜ ਕਿੱਥੇ ਆ ਹਜ਼ਾਰਾਂ ਹਜ਼ਾਰਾਂ ਰੁਪਏ ਬਿਲਾਂ ਹੁੰਦਾ ਪਰ ਇਹ ਸਰਕਾਰਾਂ ਦੇ ਨਾਲ ਸਾਡੇ ਜਿਹੜੇ ਕੁਸ ਕੌਲੀ ਚੱਟ ਪਿੰਡਾਂ ਦੇ ਵਿੱਚ ਲੋਕ ਬੈਠੇ ਆ ਸਾਡੇ ਆਗੂ ਵੀ ਉੱਚ ਪਾਉਂਦਾ ਇੱਕ ਬਹੁਤ ਵੱਡਾ ਸ਼ਰਮੌਰ ਆਗੂ ਆ ਕਿਸੇ ਜਥੇਬੰਦੀ ਦਾ ਤੇ ਉਹ ਵੀ 2022 ਦੀਆਂ ਵੋਟਾਂ ਦੇ ਵਿੱਚ ਉਹ ਇੱਕ ਉਂਗਲੀ ਤੇ ਨਿਸ਼ਾਨ ਲਾ ਕੇ ਦਿਖਾਉਂਦਾ ਲੋਕਾਂ ਨੂੰ ਕਿ ਮੈਂ ਆਪਦੀ ਬੋਟ ਦਾ ਪ੍ਰਯੋਗ ਕਰਿਆ ਆ ਭਾਵੇਂ ਉਹ ਗੈਰ ਰਾਜਨੀਤਿਕ ਹੈ ਕਹੋਂਦਾ ਸੋ ਜਦੋਂ ਸਾਡੇ ਲੋਕ ਇਹਨਾਂ ਦੀ ਸਾਂਝ ਪਿਆਲੀ ਦੇ ਵਿੱਚ ਵੜਦੇ ਆ ਤਾਂ ਉਦੋਂ ਸਰਕਾਰ ਨੂੰ ਸਾਡੇ ਲੋਕਾਂ ਤੇ ਹਮਲਾ ਕਰਨ ਦਾ ਟਾਈਮ ਮਿਲਦਾ ਤੇ ਚਿਪ ਵਾਲੇ ਮੀਟਰ ਤੇ ਜੇ ਆਪਾਂ ਗੱਲ ਕਰਦੇ ਆਂ ਸਭ ਤੋਂ ਪਹਿਲਾਂ ਤਾਂ ਇਹਦੀ ਕੀਮਤ ਆ ਜਿਹੜੀ ਜੇ ਅਸੀਂ ਕਿਤੇ ਸਿੰਗਲ ਫੇਸ ਲਗਾਉਣਾ ਹੁੰਦਾ 107000 ਰੁਪਏ ਤੋਂ ਸ਼ੁਰੂ ਹੁੰਦਾ ਤੇ ਅੰਦਰ ਇੱਕ ਐਸਸੀ ਸਾਹਿਬ ਨੂੰ ਅਸੀਂ ਮਿਲਣ ਗਏ ਸੀ ਸਵੇਰੇ ਐਸਸੀ ਸਾਹਿਬ ਤਾਂ ਧਰਨੇ ਦੇ ਨਾਂ ਤੋਂ ਹੀ ਇੱਥੋਂ ਭੱਜ ਗਿਆ ਛੱਡ ਕੇ ਕੁਰਸੀ ਤੇ ਉਹਨਾਂ ਦੀ ਜਗ੍ਹਾ ਤੇ ਇੱਕ ਐਕਸੀਡੈਂਸੀ ਜਾਂ ਕੋਈ ਹੋਰ ਅਫਸਰ ਸੀ ਅਧਿਕਾਰੀ ਸੀ ਤੇ ਜਦੋਂ ਉਹਦੇ ਨਾਲ ਗੱਲ ਹੋ ਰਹੀ ਸੀ ਉਸ ਦੀ ਜਵਾਨੀ ਹੈ ਕਿ ਇਹ ਮੀਟਰ ਨੇ ਜਿਹੜੇ 20-2000 ਰੁਪਏ ਦੇ ਨੇ ਤੇ ਅੱਜ ਜਿਹੜੇ ਸਾਡੇ ਲੋਕਾਂ ਦੇ ਥੋਪੇ ਜਾ ਰਹੇ ਆ ਮੀਟਰ ਤੇ ਉਹ 20-2000 ਅਸੀਂ ਕਿਉਂ ਦਵਾਂਗੇ ਤੇ ਜਦੋਂ ਸਾਡੇ ਕੋਲੇ ਆਲਰੇਡੀ ਮੀਟਰ ਲੱਗੇ ਹੋਇਆ ਤੇ ਅਸੀਂ ਘਰੋਂ ਨਹੀਂ ਬਣਾ ਕੇ ਲਾਏ ਦੇ ਉਹ ਇਹਨਾਂ ਨੇ ਲਾਇਆ ਤੇ ਅਸਲ 'ਚ ਜਿਹੜਾ ਅੱਜ ਪ੍ਰੀ-ਪੇਡ ਮੀਟਰ ਕਹਿੰਦੇ ਆ ਵੀ ਪ੍ਰੀ-ਪੇਡ ਲਾਉਨੇ ਆ ਤੇ ਜਿਹੜੇ ਉਸ ਤੋਂ ਪਹਿਲਾਂ ਲੱਗੇ ਪਏ ਆ ਉਹਨਾਂ ਨੂੰ ਕਹਿੰਦੇ ਆ ਡਿਜੀਟਲ ਮੀਟਰ ਤੇ ਡਿਜੀਟਲ ਮੀਟਰ ਦਾ ਜਿਹੜਾ ਬਿੱਲ ਆ ਉਹ ਆਉਂਦਾ 2 ਮਹੀਨੇ ਬਾਅਦ ਤੇ ਜਿਹੜਾ ਪ੍ਰੀ-ਪੇਡ ਆ ਪ੍ਰੀ-ਪੇਡ ਦਾ ਮਤਲਬ ਇਹ ਆ ਕਿ ਪਹਿਲਾਂ ਬਿਜਲੀ ਖਰੀਦੋ ਤੇ ਉਸ ਤੋਂ ਬਾਅਦ ਵਰਤੋ ਡਿਜੀਟਲ ਮੀਟਰ ਦਾ ਇਹ ਮਤਲਬ ਆ ਵੀ ਪਹਿਲਾਂ ਬਿਜਲੀ ਵਰਤੋ ਦੇ ਫਿਰ ਅਸੀਂ ਬਿੱਲ ਭੇਜਾਂਗੇ ਤੇ ਪੈਸੇ ਦਿਓ ਇਹ ਪ੍ਰੀਪੇਡ ਜਿਹਦੇ ਵੀ ਲਈ ਆਪਾਂ ਜਿੱਥੇ ਧਰਨਾ ਲਾਇਆ ਉਹਦਾ ਮਤਲਬ ਇਹ ਹੈ ਕਿ ਪਹਿਨਾ ਪੈਸੇ ਦਿਓ ਤੇ ਫਿਰ ਅਸੀਂ ਤੁਹਾਨੂੰ ਬਿਜਲੀ ਦਵਾਂਗੇ ਤੁਸੀਂ ਉਹਦੇ ਨਾਲ ਕੋਈ ਗੱਲ ਨਹੀਂ ਕਰ ਸਕਦੇ ਝੇੜ ਛਾੜ ਤਾਂ ਕਰੋ ਅਸੀਂ ਕਰਨੀ ਕੀ ਹੁੰਦੀ ਆ ਪਰ ਜੇ ਕਿਤੇ ਮੀਂਹ ਆਉਂਦਾ ਹਨੇਰੀ ਆਉਂਦਾ ਝੱਖੜ ਆਉਂਦਾ ਖੰਭੇ ਡਿੱਗਦੇ ਆ ਤਾਰਾਂ ਟੁੱਟਦੇ ਆ ਤੇ ਤੁਸੀਂ ਦੇਖਦੇ ਹੋ ਮੁਲਾਜ਼ਮਤਾ ਕੋਈ ਨਹੀਂ ਨਾ ਹੁੰਦਾ ਐਤੇ ਸਾਥੀ ਵੀ ਇੱਕ ਦੱਸ ਕੇ ਗਿਆ ਸਾਥੀ ਕੀ ਦੱਸ ਕੇ ਮੈਂ ਆਪਦੇ ਹੀ ਦੱਸਣਾ ਮੈਂ ਇੱਕ ਕੰਪਲੀਟ ਕੀਤੀ ਹੋਈ ਆ ਨੂੰ ਇੱਕ ਮਹੀਨਾ ਹੋ ਗਿਆ ਤੇ ਐਸ ਡੀਓ ਨੇ ਵੀ ਚਾਰ ਵਾਰੀ ਉਹਨੂੰ ਚਾਹੀ ਨੂੰ ਫੋਨ ਮਾਰ ਲਿਆ ਤੇ ਉਹ ਕਰਕੇ ਨਹੀਂ ਹੁੰਦਾ ਤੇ ਜਦੋਂ ਅਸੀਂ ਫਿਰ ਆਪ ਉਸ ਲਾਈਨ ਨਾਲ ਛੇੜਛਾੜ ਕਰਾਂਗੇ ਤਾਂ ਉਸ ਦੇ ਭਾਗੀਦਾਰ ਆਪਾਂ ਹੋਵਾਂਗੇ ਤੇ ਦੂਜਾ ਇੱਕ ਹੋਰ ਆ ਜਦੋਂ ਅਸੀਂ ਰੀਚਾਰਜ ਕਰਾਵਾਂਗੇ ਤਾਂ ਰੀਚਾਰਜ ਦੀ ਫੀਸ ਘੱਟੋ-ਘੱਟ 50 ਰੁਪਏ ਲੱਗੂਗੀ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਤੁਹਾਡੇ ਚੇਤੇ ਆ ਜੂਗਾ ਸਾਰਿਆਂ ਦੇ ਆਪਾਂ ਵੀਡੀਓ ਦੇਖਦੇ ਹਾਂ ਇੱਕ ਬਿਹਾਰ ਦੀ ਆ ਜਾਂ ਕਿੱਥੇ ਦੀ ਆ ਉਹਦੇ ਚੋਂ ਲੋਕ ਦੱਸਦੇ ਆ ਕਿ ਮੈਂ ਕੱਲ 800 ਪੈਸੇ ਭરાਏ ਸੀ ਮੈਂ ਪਰਸੋ 2000 ਭਰਾਇਆ ਸੀ ਮੈਂ ਕੱਲ 500 ਭਰਾਇਆ ਸੀ ਸਵੇਰੇ ਉਹਦੇ ਚ ਪੈਸੇ ਨਹੀਂ ਉਹ ਭਰਾਵੋ ਐਵੇਂ ਨਹੀਂ ਹੈਗੇ ਜਿਵੇਂ ਸਾਡੇ ਫੋਨ 'ਚ ਨਹੀਂ ਹੁੰਦੇ ਅਸੀਂ ਫੋਨ ਦਾ ਰੀਚਾਰਜ ਕਰਾ ਲਨੇ ਆ 2 ਮਹੀਨੇ ਦਾ 3 ਮਹੀਨੇ ਦਾ ਜੇ ਸਾਡਾ ਡਾਟਾ ਜਿਹੜਾ ਉਹ 4 ਵਜੇ ਖਤਮ ਹੋ ਜੇ ਤਾਂ ਅਸੀਂ ਉਹਦੇ 'ਚ ਐਕਸਟਰਾ ਪੈਸੇ ਪਵਾਉਣੇ ਹੁੰਦੇ ਆ ਜਦੋਂ ਐਕਸਟਰਾ ਪੈਸੇ ਪਵਾਉਣੇ ਆ ਉਹ ਚਾਹੇ ਤੁਸੀਂ 5000 ਕਿਉਂ ਨਾ ਪਵਾ ਲਓ ਚਾਹੇ 500 ਪਵਾ ਲਓ ਉਹ ਭਰਾਵੋ ਰਾਤ ਨੂੰ 12 ਵਜੇ ਖਤਮ ਹੋ ਜਾਂਦੇ ਆ ਇਸ ਕਰਕੇ ਇਸ ਝਮੇਲਿਆਂ ਦੇ ਵਿੱਚ ਸਾਨੂੰ ਫਸਾ ਕੇ ਜਿਹੜੇ ਮੀਟਰਾਂ ਦੇ ਨਾਂ ਤੇ ਚਿਪਾਲਿਆਂ ਦੇ ਕਹਿ ਕੇ ਕਿ ਬਹੁਤ ਵਧੀਆ ਨੇ ਤੇ ਇਸ ਲਈ ਲੁੱਟ ਦਾ ਇੱਕ ਅੱਡਾ ਜਿਹੜਾ ਚਿਪਾਲੇ ਮੀਟਰਾਂ ਦੇ ਰਾਹੀਂ ਬਣਾਇਆ ਤੇ ਉਸ ਕਦੇ ਵੀ ਜਣੀ ਬਰਦਾਸ਼ਤ ਹੋਣ ਵਾਲੀ ਚੀਜ਼ ਨਹੀਂ ਹੈਗੀ ਤੇ ਨਾ ਹੀ ਲੋਕ ਉਹਨੂੰ ਬਰਦਾਸ਼ਤ ਕਰਨਗੇ ਦੂਜੇ ਇੱਕ ਮੈਂ ਹੋਰ ਤੁਹਾਨੂੰ ਦੱਸ ਦਣਾ ਜਿਹੜੀਆਂ ਆਪਣੀਆਂ ਕਹਿੰਦੇ ਆ ਨਾ ਵੀ ਆਪਾਂ ਮੀਟਰ ਜਿਹੜਾ ਬਾਹਰ ਆ ਜਾਈ ਉਹਦੀ ਵੱਧ ਆ ਲਾਈਟ ਬੁੱਕ ਦੀ ਆ ਜੇ ਅਸੀਂ ਅੰਦਰੋਂ ਲਾਉਨੇ ਆ ਉਹਦੀ ਘੱਟ ਬੁੱਕ ਦੀ ਆ ਉਹਦਾ ਵੱਡਾ ਕਾਰਨ ਇਹ ਹੈ ਕਿ ਬਹੁਤ ਸਾਰੀ ਬਿਜਲੀ ਅਸੀਂ ਬਿਨਾਂ ਵਰਤਿਆਂ ਤੋਂ ਹੀ ਉਹਦਾ ਬਿੱਲ ਭਰਦੇ ਆ ਉਹ ਜਿਵੇਂ ਕਹਿੰਦੇ ਆ ਲੋਕ ਵੀ ਪਹਿਲਾਂ ਘੱਟ ਆਉਂਦਾ ਸੀ ਜੀ ਹੁਣ ਕੀ ਹੁੰਦਾ ਜਦੋਂ ਬਕਸਿਆਂ ਦੇ ਵਿੱਚ ਮੀਟਰ ਲੱਗਦਾ ਕਿਸੇ ਦੇ ਘਰ ਤੋਂ ਉਹ ਬਕਸਾ 100 ਮੀਟਰ ਕਿਸੇ ਦੇ ਘਰ ਤੋਂ 500 ਮੀਟਰ ਵੀ ਆ ਕਿਸੇ ਤੋਂ 150 ਮੀਟਰ ਤੇ ਭਰਾ ਉਹ ਜਿਹਦਾ ਬਕਸੇ ਦੇ ਵਿੱਚ ਮੀਟਰ ਤੁਹਾਡੇ ਘਰ ਦੇ ਕਨੈਕਸ਼ਨ ਤੋਂ 100 ਮੀਟਰ ਵੀ ਆ ਤੇ ਤੁਸੀਂ ਸ਼ਾਮ ਨੂੰ ਨੋਟ ਕਰ ਲਿਓ 24 ਘੰਟੇ ਦੇ ਵਿੱਚ ਚਾਰ ਜੁਨਟਾਂ ਨੇ ਜਿਹੜੀਆਂ ਉਹਦੀਆਂ ਉਹ ਰਸਤੇ ਦੀ ਜਿਹੜੀ ਬਿਜਾ ਤਾਰ ਆਉਂਦੀ ਆ ਲੰਬੀ ਉਹਨੇ ਖਾ ਲੈਣੀ ਤੇ ਉਹ ਖਾ ਲੈਣੀ ਨੇ ਆਪਣੀਆਂ ਚਾਰ ਜੁਮਤਾ ਫਿਰ ਮਹੀਨੇ ਚ ਕਿੰਨੀਆਂ ਬਣਦੀਆਂ ਨੇ ਤੇ ਦੋ ਮਹੀਨੇ ਚ ਕਿੰਨੀਆਂ ਬਣਦੀਆਂ ਨੇ ਸੋ ਥਾਣੋ ਜਾਨੀ ਠੱਗੀ ਦਾ ਸ਼ਿਕਾਰ ਬਣਾ ਕੇ ਤੇ ਅੱਜ ਕਾਰਪੋਰੇਟਾਂ ਦੇ ਮੂਹਰੇ ਕਿਵੇਂ ਪੇਸ਼ ਕੀਤਾ ਜਾ ਰਿਹਾ ਤੁੱਚ ਇਹਦੇ ਚ ਆਪਣੀਆਂ ਆਪ ਕੁਝ ਮੰਗਾਂ ਨੇ ਜਿਹੜੀਆਂ ਇਹਦੇ ਨਾਲ ਹੋਰ ਜੁੜਦੀਆਂ ਨੇ ਉਹਦੇ ਚੋ ਵੱਡੀ ਮੰਗ ਆਪਣੀ ਕੇ ਵੀ ਹੈ ਕਿ ਜਿਹੜੇ ਮੋਟਰਾਂ ਦਾ ਲੋਡ ਆ ਉਹ ਅੱਜ ਇਹ 7600 ਰੁਪਿਆ ਪਾਵਰ ਲੈ ਰਹੇ ਆ ਤੇ ਆਪਣੀ ਪੂਰਜੋੜੇ ਮੰਗ ਆ ਕਿ 7600 ਨੂੰ ਛੱਡ ਕੇ ਅਸੀਂ 1000 ਰੁਪਿਆ ਪਾਵਰ ਦੇਣ ਲਈ ਤਿਆਰ ਆ ਤੇ ਸਾਡਾ ਜਿਹੜਾ ਲੋਡ ਆ ਉਹ ਵਧਾਇਆ ਜਾਵੇ ਇਸ ਤੋਂ ਹੋਰ ਅਗਲੀ ਗੱਲ ਇਹ ਹੈ ਕਿ ਜਦੋਂ ਕਿਸੇ ਦੇ ਪਿਤਾ ਦੇ ਨਾਂ ਦੇ ਮੋਟਰ ਹੈ ਤਾਂ ਕਹਾ ਪਰਿਵਾਰ ਚ ਕਿਸੇ ਦੇ ਨਾਂ ਤੇ ਨਹੀਂ ਇਹ ਕਰਦੇ ਤੇ ਆਪਣੀ ਇਹ ਵੀ ਮੰਗ ਆ ਕਿ ਜਿਨਨੇ ਉਸ ਦੇ ਬੱਚੇ ਆ ਜਿੱਥੇ ਉਹਦੀ ਜ਼ਮੀਨ ਆ ਉਹਨਾਂ ਦੇ ਮੁਤਾਬਕ ਉਹ ਲੋਡ ਵੰਡ ਕੇ ਉਹਨਾਂ ਬੱਚਿਆਂ ਦੇ ਨਾਂ ਲੱਗ ਤੋਂ ਲੱਗ ਤੋਂ ਮੋਟਰ ਲੱਗ ਜੇ ਲੱਗ ਤੋਂ ਲੋਡ ਪਰਾ ਕੇ ਲੱਗ ਤੋਂ ਜਣੀ ਉਹਨਾਂ ਨੂੰ ਕਨੈਕਸ਼ਨ ਦਿੱਤੇ ਜਾਣਾ ਕਿਉਂਕਿ ਇੱਥੇ ਤਾਂ ਕੋਈ ਅੱਜ ਕੱਲ ਰਹਿਦੇ ਨਹੀਂ ਇਸ ਕਰਕੇ ਇਹ ਵੀ ਆਪਣੀ ਇੱਕ ਵੱਡੀ ਮੰਗ ਆ ਤੇ ਦੂਜਾ ਕੱਲ ਇੱਕ ਭਗਵੰਤ ਮਾਨ ਦਾ ਬਿਆਨ ਆਇਆ 600 ਜੁੰਟਾਂ ਤੇ ਉਹ ਕਹਿੰਦਾ ਵੀ 600 ਜੁੰਟ ਦੀ ਮਾਫੀ ਆ ਜਿਹੜੀ ਉਹਨਾਂ ਲੋਕਾਂ ਨੂੰ ਦਿੱਤੀ ਜਾਊਗੀ ਜਿਨ੍ਹਾਂ ਦੇ ਘਰਾਂ ਏਸੀ ਨਹੀਂ ਹੈਗਾ ਲੱਗਿਆ ਜਾਂ ਉਹਦੇ ਬੂਲ ਨਹੀਂ ਹੈਗਾ ਲੱਗਿਆ ਤੇ ਇਸ ਕਰਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਾਨੂੰਨ ਨੇ ਟੋੜੀਆਂ 600 ਜੁੰਟਾਂ ਤੇ ਵੀ ਹਮਲਾ ਕਰਨ ਦੇ ਨੇ ਬਣਾ ਕੇ ਲੈ ਕੇ ਆ ਰਹੇ ਨੇ ਤੁਹਾਡੇ ਅੱਗੇ ਉਹ ਵਕਰੀ ਗੱਲਾਂ ਵੀ ਨਹੀਂ ਸਾਨੂੰ ਪਤਾ ਲੱਗਦਾ ਆ ਨਹੀਂ ਅਸੀਂ ਇਕੱਠਾਂ 'ਚ ਜਾਂਦੇ ਇਕੱਠਾਂ 'ਚ ਆ ਕੇ ਵੀ ਕਈ ਵਾਰ ਕੇ ਤਾਂ ਮੇਰੇ ਮਿੱਤਰ ਹੋ ਗਾ ਮੇਰੇ ਵਰਗੇ ਬਾਹਰ ਗੱਲਾਂ ਕਰੀ ਜਾਂਦੇ ਨੇ ਉਹ ਆਪਣੀਆਂ ਘਰੇਲੂ ਗੱਲਾਂ ਚ ਉੱਡਦੇ ਰਹਿੰਦੇ ਆ ਇੱਥੇ ਵਾਲੀ ਸੁਣਦੇ ਨਹੀਂ ਸੋ ਜਿਹੜਾ ਹਮਲਾ ਭਰਾਵੋ ਅੱਜ ਕੱਲੇ ਪੰਜਾਬ ਦੀ ਪੂਰੇ ਭਾਰਤ ਦੀ ਕਿਸਾਨੀ ਤੇ ਆ ਕਿਉਂਕਿ ਭਾਰਤ ਦਾ ਜਿਹੜਾ ਅਰਥਚਾਰਾ ਉਹ ਕਿਸਾਨੀ ਦੇ ਮੋਢਿਆਂ ਤੇ ਟਿਕਿਆ ਹੋਇਆ ਜਿਹਾਂ ਅੱਜ ਕਿਸਾਨੀ ਫੇਰ ਹੁੰਦੀ ਆ ਆ ਇਥੋਂ ਦਾ ਜਿਹੜਾ ਭਾਰਤ ਦਾ ਅਰਥਚਾਰਾ ਜਿਹੜਾ ਅੱਜ ਕਹਿੰਦਾ ਸੀ ਦੁਨੀਆ ਦੇ ਵਿੱਚ ਚੌਥੇ ਨੰਬਰ ਤੇ ਆ ਗਿਆ ਅਰਥਚਾਰੇ ਦੇ ਵਿੱਚ ਤੇ ਉਦੋਂ ਉਦੋਂ ਨਾਲ ਦੀ ਨਾਲ ਇਹਨਾਂ ਨੇ ਢੰਗ ਮਰ ਜਾਣਾ ਤੇ ਇਹਨਾਂ ਨੇ ਖਤਮ ਹੋ ਜਾਣਾ ਤੇ ਇਹਨਾਂ ਨੂੰ ਜਿਹੜਾ ਲੱਗਦਾ ਜਿਵੇਂ ਮੋਦੀ ਚੀਕਦਾ ਨਾਲ ਸਟੇਜਾਂ ਦੇ ਖੜ ਕੇ ਕਿ ਅਸੀਂ ਕਰੋੜਾਂ ਵਾਸੀ ਨੂੰ ਅਸੀਂ ਫ੍ਰੀ ਰਾਸ਼ਨ ਦੰਨੇ ਆ ਜੀ ਕਦੇ ਭਰਾਵੋ ਕਿਸੇ ਨੇ ਪੁੱਛਿਆ ਸਵਾਲ ਕੀਤਾ বিজেপি ਵਾਲੇ ਨੂੰ ਵੀ ਤੁਹਾਡੇ ਬਾਪੂ ਵਾਲੇ ਖੇਤ ਚੋਂ ਜਾਂਦਾ ਸੀ ਕਰੋੜਾਂ ਲੱਖਾਂ ਲੋਕਾਂ ਨੂੰ આજ ਜੇ ਲੋਕਾਂ ਤੋਂ ਖੇਤ ਖੋਲ੍ਹਦੇ ਆ ਤਾਂ ਫਿਰ ਕੀ ਵਾਨੀਆਂ ਡਾਨੀ ਉਹਨਾਂ ਨੂੰ ਦਰੂਗਾ ਫ੍ਰੀ ਕਰਕੇ ਤੇ ਆ ਜਿਹੜਾ 65550 ਏਕੜ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦੇ ਨਾਂ ਤੇ ਇਹ ਜ਼ਮੀਨਾਂ ਜਿਹੜੇ ਖੋੜੇ ਆ ਤੇ ਇਹਨਾਂ ਨੇ ਕੀ ਕੀਤਾ ਕਿ ਟੁਟਾਲ ਜਿਹੜੇ ਅਧਿਕਾਰੀ ਆ ਉਹ ਪਿੰਡਾਂ ਦੇ ਵਿੱਚ ਜਾ ਕੇ ਵੱਡੀਆਂ-ਵੱਡੀਆਂ ਮੀਟਿੰਗਾਂ ਕਰ ਰਹੇ ਆ ਤੇ ਮੀਟਿੰਗਾਂ 'ਚ ਲੋਕਾਂ ਨੂੰ ਇਹ ਦੱਸ ਰਹੇ ਆ ਕਿ ਤੁਹਾਨੂੰ ਬਹੁਤ ਫਾਇਦਾ ਹੋਊ। ਆ ਸਾਡਾ ਇੱਕ ਸਾਥੀ ਬੋਲ ਕੇ ਕਿਹਾ ਵੀ ਅਸੀਂ ਭੇਜਿਆ ਵੀ ਸੀ ਸਪੈਸ਼ਲ ਉਹ ਦਸਿਆਣੇ ਤੋਂ ਤੇ ਤੂੰ ਇੱਕ ਸਵਾਲ ਉਹਨਾਂ ਨੂੰ ਇਹ ਕਰਨਾ ਵੀ ਨੋਟੀਫਿਕੇਸ਼ਨ ਦੀ ਕਾਪੀ ਲੈਣੀ ਆ, ਉਹ ਦੇਤੀ ਉਹਨਾਂ ਨੇ। ਦੇਖਾਂਗੇ ਵੀ ਉਹ ਕਿੱਡੀ ਕ ਕਾਪੀ ਆ, ਪੂਰੀ ਆ ਜਾਂ ਘੱਟ ਆ। ਤੇ ਦੂਜਾ ਤੇ ਉਹਨੂੰ ਕੁਝ ਸਵਾਲ ਕਾਇਏ ਸੀ ਵੀ ਤੂੰ ਪੁੱਛੜੇ ਨੇ। ਉਹ ਸਾਥੀ ਨੇ ਪੁੱਛਿਆ ਉੱਤੇ ਉਹ ਕਹਿੰਦੇ ਜੀ ਅਸੀਂ ਜ਼ਮੀਨਾਂ ਦਾ ਚਲੋ ਤੁਹਾਨੂੰ ਦੇ ਦਾਂਗੇ। ਪਹਿਲੀ ਗੱਲ ਇਹ ਹੈ ਕਿ ਅੱਜ ਨੋਟੀਫਿਕੇਸ਼ਨ 4 ਤਰੀਕ ਦਾ ਹੋਇਆਗਾ ਤੁਸੀਂ ਸਾਨੂੰ ਅੱਜ ਨੋਟਿਸ ਦੇ ਕੇ ਚੱਲੇ ਹੋ ਤੇ ਨੋਟਿਸ ਤੋਂ ਬਾਅਦ ਜ਼ਮੀਨ ਤੁਹਾਡੀ ਆ ਕਹਿੰਦੇ ਹਾਂਜੀ ਤੇ ਜਿਹੜਾ ਸਾਡਾ ਲੋਕ ਉਹਦੇ ਨਾਲ ਕੰਮ ਧੰਦਿਆਂ 'ਚ ਜੁੜੇ ਹੋਇਆ ਸੈਂਕੜੇ ਨਹੀਂ ਹਜ਼ਾਰਾਂ ਹੀ ਲੋਕ ਨੇ ਇਸ ਧਰਤੀ ਨਾਲ ਜੁੜੇ ਆ ਤੇ ਉਹਨਾਂ ਦਾ ਕੀ ਬਣੂਗਾ ਸਾਡੇ ਦਾ ਇਲਾਕੇ 'ਚ ਦੁੱਧਾ ਧੰਦਾ ਬਹੁਤ ਆ ਜਿਹਦੇ ਕੋਲ ਇੱਕ-ਇੱਕੜਾ ਉਹਨੇ ਵੀ 10-15 15 ਪਸ਼ੂ ਕੰਨੇ ਆ ਉਹ ਕਿੱਥੇ ਛੱਡ ਗਿਆ ਆਪਣੇ ਡੰਗਰ ਕਿੱਥੋਂ ਆਪਦੇ ਰਾਸ਼ਨ ਲੈ ਕੇ ਆਉਗਾ ਹੋਰ ਫਿਰ ਵੱਡਾ ਸਵਾਲ ਉਹਨੇ ਕੀਤਾ ਕਹਿੰਦਾ ਜੀ ਤੁਸੀਂ ਇਹ ਦੱਸੋ ਤੇ ਫਿਰ ਜਿਹੜੇ ਬੈਂਕਾਂ ਵਾਲੇ ਨੇ ਅਸੀਂ ਲੋਨ ਲੱਦੇ ਆ ਕੋਈ ਵੀ ਵਹੀਕਲ ਆ ਜਿਹੜਾ ਕਿਸਾਨਾਂ ਦਾ ਉਹ ਬਿਨਾਂ ਲੋਨ ਤੋਂ ਨਹੀਂ ਹੈਗਾ ਅੱਜ ਤਾਂ ਘਰ ਵੀ ਸਾਡੇ ਲੋਨ ਤੇ ਬਣਦੇ ਨੇ ਤੇ ਲੋਨ ਵਾਲਾ ਕੀ ਬਣੂਗਾ ਜੀ ਉਹ ਕਹਿੰਦਾ ਵੀ ਉਹ ਤਾਂ ਤੁਸੀਂ ਲੈ ਦੇ ਕੇ ਆਪੇ ਨਵੇਟ ਲਓ ਇਹ ਬੁੰਡਾ ਅਧਿਕਾਰੀਆਂ ਦਾ ਵੀ ਹੈ ਤੇ ਇੱਕ ਹਫ਼ਤਾ ਪਹਿਲਾਂ ਏਡੀਸੀ ਵੀ ਗਈ ਸੀ ਉਹਨਾਂ ਨੇ ਇਹੀ ਜਵਾਬ ਵੀ ਲੋਨ ਦਾ ਤੁਸੀਂ ਆਪੇ ਭਰੋਗੇ ਤੇ ਤੁਹਾਨੂੰ ਪੈਸਾ ਦੇਣਾ ਕੋਈ ਨਹੀਂ ਤਿੰਨ ਸਾਲ ਬਾਅਦ ਤੁਹਾਨੂੰ ਚਾਲ ਮੱਖ 4 ਕਰੋੜ 20 ਲੱਖ ਦਾ ਤੁਹਾਡਾ ਜਿਹੜਾ ਇੱਕ ਬਿਗਾ ਰਹਿਸ਼ਵਾਸਤੇ ਤੇ ਦੋਸਾ 200 ਕਾਜਾ ਜਿਹੜਾ ਉਹ ਕਮਰਸ਼ੀਅਲ ਵਾਸਤੇ ਦਿੱਤਾ ਜਾਊਗਾ ਤੇ ਉਹਨਾਂ ਦੀ ਗਾਰੰਟੀ ਕੀ ਹੈ ਵੀ ਤੁਸੀਂ ਸਾਨੂੰ 4 ਕਰੋੜ ਦੇਵੋਗੇ ਕੋਈ ਗਰੰਟੀ ਨਹੀਂ ਸੋ ਬੁਲਾਰੇ ਕਾਫੀ ਨੇ ਸੈਕਟਰੀ ਸਾਹਿਬ ਆ ਗਏ ਕੋਈ ਗਰੰਟੀ ਫੇਰ ਅਗਲੇ ਪ੍ਰੋਗਰਾਮ ਤੇ ਸਹੀ ਜਰੂਰ ਕੋਈ ਨਾ ਕੋਈ ਆਪਾਂ ਆਪਣੇ ਲੋਕ ਪੱਖੀ ਤੇ ਸਰਕਾਰ ਸਾਡੇ ਲਈ ਕੀ ਵਿਰੋਧ ਚ ਲੈ ਕੇ ਆਉਂਦੀ ਆ ਉਹ ਜਰੂਰ ਲੈ ਕੇ ਆਵਾਂਗੇ ਜਰੂਰ ਤੁਹਾਨੂੰ ਦੱਸਾਂਗੇ ਤੁਸੀਂ ਸਾਰਿਆਂ ਨੇ ਆਪਦਾ ਟਾਈਮ ਆ ਜਿਹੜਾ ਉਹ ਖਰਾਬ ਕੀਤਾ ਖਰਾਬ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਚਲੋ ਕਿਹਾ ਗਿਆ ਕਿਉਂਕਿ ਸਾਡੇ ਚੰਗੇ ਲਈ ਆ ਕਿ ਅਸੀਂ ਕੁਝ ਸਿੱਖ ਕੇ ਜਾਈਏ ਅਸੀਂ ਸਮਾਜ ਦੇ ਵਿੱਚ ਜਾ ਕੇ ਦੱਸੀਏ ਕਿ ਅਸੀਂ ਉਸ ਗੱਲ ਤੇ ਬੈਸਾਂ ਵੀ ਕਰੀਏ ਕਿ ਅਸੀਂ ਐਂ ਠੀਕ ਆ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਰਣਜੀਤ ਸਿੰਘ ਜੀ ਦਾ ਜੀ ਜਿਨ੍ਹਾਂ ਨੇ ਵਧੀਆ ਵਿਚਾਰ ਆਪਾਂ ਨੂੰ ਸਾਂਝੇ ਕਰੇ ਹੁਣ